ਆ ਮੀਟਿੰਗ ਚੱਲ ਰਹੀ ਹੈ ਜੀ। ਇਹ ਮੀਟਿੰਗ ਤੋਂ ਬਾਅਦ ਪਤਾ ਲੱਗੂਗਾ ਵੀ ਕੀ ਨਤੀਜਾ ਨਿਕਲਦਾ ਹੈ।
ਹੁਣ ਸਾਡਾ ਰੁਜ਼ਗਾਰ ਆ ਸਾਡਾ, ਪਹਿਲਾ ਨੰਬਰ ਸਾਡਾ ਕੱਚਾ ਰੁਜ਼ਗਾਰ ਹੈ, ਠੀਕ ਹੈ ਜੀ। ਪੱਕੇ ਅਸੀਂ ਆਪਦਾ ਕੱਚਾ ਰੁਜ਼ਗਾਰ ਵੀ ਬਚਾਉਂਦੇ, ਸਾਡਾ ਸਾਰਾ ਕੁਝ ਕਰ ਰਹੇ, ਸਾਡੇ ਨਾਲ ਸ਼ਰਮ ਧੱਕਾ ਹੋ ਰਿਹਾ ਜੀ। ਤੁਸੀਂ ਆਪ ਦੱਸੋ ਅਸੀਂ ਕਿਤੇ
ਬਿਲਕੁਲ ਗੱਲ ਜੀ, ਤੁਸੀਂ ਆਪ
ਪੱਕਾ ਰੁਜ਼ਗਾਰ ਸਰ, ਅਸੀਂ ਕੱਚਾ ਬਚਾਓ, ਸਾਨੂੰ ਤਾਂ ਕੱਚੇ ਦਾ ਵੀ ਡਰ ਹੈ ਜੀ, ਸਾਡਾ ਕੱਚਾ ਰੁਜ਼ਗਾਰ ਵੀ ਜਾ ਰਿਹਾ ਜੀ।
ਪਤਾ ਨਹੀਂ, ਉਦੋਂ ਬੜੇ ਚਾਵਾਂ ਨਾਲ ਸਰਕਾਰ ਚੁਣੀ ਸੀ। ਹਰ ਹਰ ਮਹੀਨੇ ਸਾਨੂੰ
ਦੇਖੋ ਜੀ, ਸਾਡੇ ਜੀਐਮ ਸਾਹਿਬ ਖੜੇ ਆ, ਇਹਨਾਂ ਨੂੰ ਪੁੱਛੋ ਵੀ ਕਿਲੋਮੀਟਰ ਦਾ ਫਾਇਦਾ ਕਿ ਘਾਟੇ ਆ। ਇਹ ਕਹਿ ਦੇਣ ਫਾਇਦਾ, ਸਾਡੇ ਨਾਲ ਬੈਠ ਕੇ ਇੱਥੇ ਗੱਲਬਾਤ ਕਰ ਲੈਣ। ਜੇ ਇਹ ਫਾਇਦੇ ਗਿਣਾ ਦੇਣ, ਅਸੀਂ ਘਾਟੇ ਗਿਣਾਉਣੇ ਆ, ਜਿਹੜੀ ਧਿਰ ਜਿੱਤ ਜੂਗੀ ਉਸ ਹਿਸਾਬ ਨਾਲ ਕਰ ਲੈਣਗੇ ਫੈਸਲਾ। ਅਸੀਂ ਪੰਜਾਬ ਤੇ ਵੀ ਨਹੀਂ ਜਾਂਦੇ, ਇੱਥੇ ਹੀ ਲਾਗੂ ਕਰਾ ਦਿੰਦੇ ਹਾਂ।
ਮੇਰੀ ਬੇਨਤੀ ਉਹ ਹੈ ਭਾਜੀ, ਜਿਵੇਂ ਤੁਸੀਂ ਮੁਲਾਜ਼ਮ ਹੋ ਨਾ, ਉਵੇਂ ਹੀ ਅਸੀਂ ਮੁਲਾਜ਼ਮ ਹੈ, ਹਨਾ ਜੀ। ਸਾਡਾ ਤੁਹਾਡੇ ਨਾਲ ਕੋਈ ਉਹ ਪਰਿਵਾਰਿਕ ਰੰਜਿਸ਼ ਨਹੀਂ ਹੈਗੀ ਵੀ ਅਸੀਂ ਤੁਹਾਡੇ ਨਾਲ ਕੋਈ ਵੈਰ ਵਿਰੋਧ ਰੱਖੀਏ। ਪਰ ਮੇਰੀ ਬੇਨਤੀ ਹੋਵੇ, ਜਿਵੇਂ ਤੁਸੀਂ ਮੁਲਾਜ਼ਮ ਹੋ, ਅਸੀਂ ਪ੍ਰਾਈਵੇਟ ਮੁਲਾਜ਼ਮ ਹੈ। ਸਾਨੂੰ ਥੋੜਾ ਜਿਹਾ
ਤੁਸੀਂ ਐਂ ਕਰੋ, ਹੁਣ ਆਧਾਰ ਕਾਰਡ ਨਹੀਂ ਚਲਾਉਂਦੇ, ਤੁਹਾਡੇ ਨਾਲ ਖੜੇ ਆ ਜੀ, ਆਓ।
ਵੀਰੇ, ਮੇਰੀ ਗੱਲ ਸੁਣੋ, ਦਿਮਾਗ ਨਾਲ ਜ਼ਰੂਰ ਕਰਨਾ ਕਰਾਉਣਾ।
ਹੋਰ ਜੀ, ਅਸੀਂ ਤੁਹਾਡੇ ਨਾਲ ਪ੍ਰਾਈਵੇਟ ਨਾ ਬੰਦ ਕਰੀਏ ਆ। ਚਲੋ ਆਧਾਰ ਕਾਰਡ ਵਾਲੇ ਅੱਜ ਬੰਦ ਕਰੋ, ਨਹੀਂ ਚੱਲਦੇ। ਚਲੋ ਸੌਦਾ ਤਾਂ ਆਪਣਾ ਫ੍ਰੀ ਸਾਰਾ, ਤੇ ਕਿਵੇਂ ਚੱਲੂ ਕੰਮ ਆਪਣਾ? ਵਧੀਆ ਵਧੀਆ। ਆਧਾਰ ਕਾਰਡ ਅੱਜ ਬੰਦ, ਸਾਰੇ ਬਚ ਜਾਂਦੇ। ਅੱਧੀ ਡੇਟ ਕਰਾ ਦਿਓ, ਉਹ ਮੰਗ ਮੰਗੋ।
ਜਿਵੇਂ ਸਾਡੀ ਜਥੇਬੰਦੀ ਦੀ ਕੋਲ ਆ, ਇੱਕ ਡਿਪੋ ਤੋਂ ਅਲੱਗ ਹੋ ਕੇ ਕੋਈ ਫੈਸਲਾ ਨਹੀਂ।
ਨਹੀਂ, ਨਾ ਕਰੋ, ਪਰ ਜਥੇਬੰਦੀ, ਨਹੀਂ, ਨਹੀਂ ਭਾਜੀ, ਧੱਕਾ ਨਹੀਂ ਕਰਦੇ।
ਅਸੀਂ ਸ਼ਾਂਤੀਪੂਰਵਕ ਪ੍ਰੋਟੈਸਟ ਕਰਨਾ ਸਾਡਾ ਅਧਿਕਾਰ ਆ, ਕਾਨੂੰਨ ਵਿੱਚ ਰਹਿ ਕੇ ਅਸੀਂ ਕਰਾਂਗੇ।
ਜਿੰਨੇ ਵੀ
ਪਰ ਸਾਡੇ ਕਿਸੇ ਵੀ ਆਗੂ ਨੂੰ ਸਵੇਰੇ ਅਰੈਸਟ ਕਿਉਂ ਕੀਤਾ ਗਿਆ? ਸਾਡੀ 11 ਤੋਂ 1 ਗੇਟ ਰੈਲੀ ਸੀ।
ਭਾਜੀ, ਪੰਜਾਬ ਲੈਵਲ ਤੇ ਹੁਕਮ ਹੋਇਆ ਜੀ, ਕੋਈ ਉਹਦੇ ਵਿੱਚ
ਦੇਖੋ ਜੀ, ਕੋਈ
ਅਸੀਂ ਅੱਤਵਾਦੀ ਨਹੀਂ, ਅਸੀਂ ਅੱਤਵਾਦੀ ਆ ਜਾਂ ਚਿੱਟੇ ਦੇ ਬਲੈਕੀ ਆ, ਤਾਂ ਸਾਨੂੰ ਤੜਕੇ ਰਾਉਂਡ ਅਪ ਕਰ ਲਿਆ ਨਾ ਜੀ।
ਸੁਣੋ ਭਾਜੀ, ਕਿਸੇ ਨੂੰ ਵੀ ਅਗਰ ਚਿੱਟੇ ਦਾ ਕੋਈ ਬਲੈਕੀ ਹੁੰਦਾ ਤਾਂ ਛਿੱਤਰ ਮਾਰ ਕੇ ਲੈ ਕੇ ਆਉਂਦੇ, ਅਗਰ ਕੋਈ ਅੱਤਵਾਦੀ ਹੁੰਦਾ ਤਾਂ ਕੰਨ ਤੇ ਗੋਲੀ ਮਾਰ ਕੇ ਲੈ ਕੇ ਆਉਂਦੇ।
ਸੁਣੋ, ਅੱਜ ਕੱਲ੍ਹ ਹਰੇਕ ਪਰਸਨ ਕਿਸੇ ਨਾ ਕਿਸੇ ਬਿਮਾਰੀ ਨਾਲ ਜੂਝ ਰਿਹਾ ਹੈ। ਜਿਹੜੇ ਬੰਦੇ ਕਰਕੇ ਪੁਲਿਸ ਨਹੀਂ ਗਈ, ਉਹਦੇ ਕਰਕੇ ਤੜਕੇ ਗਾਰਦ ਐ ਜਾਣੀ, ਪਤਾ ਨਹੀਂ ਉਹ ਕਿੱਡਾ ਕੁ ਤਗੜਾ ਕਲੀਅਰ ਹੋਇਆ। ਨਹੀਂ, ਸੁਣੋ, ਸਾਡੇ ਜਿਹੜਾ ਕੈਸ਼ੀਅਰ ਦੇ ਘਰੇ ਉਹਦੇ ਫਾਦਰ ਸਾਹਿਬ ਪੇਸ਼ੈਂਟ ਨੇ, ਉਹਦੇ ਘਰੇ 15 ਤੋਂ 20 ਬੰਦੇ ਗਏ ਨੇ ਜੀ, ਨਾਲ ਲੇਡੀਜ਼ ਪੁਲਿਸ ਗਏ ਆ। ਤੇ ਉਹ ਬੰਦਾ ਉਸ ਹਿਸਾਬ ਤੇ ਪਤਾ ਨਹੀਂ ਕੀ ਮੈਂ ਜਿਹੜੇ ਬੰਦੇ ਨਹੀਂ ਵੇਖਿਆ, ਉਹ ਅਗਲਾ ਡਰਦਾ ਕਿ ਪਤਾ ਨਹੀਂ ਸਾਡੇ ਬੰਦੇ ਨੇ ਕੀ ਬਾਹਰ ਕ੍ਰਾਈਮ ਕਰਤਾ ਹੈ।
ਨਹੀਂ ਜੀ, ਹਰੇਕ ਇੱਕ ਗੱਲ ਦਾ ਯਕੀਨ ਕਰੋ ਜੀ, ਸਾਨੂੰ ਮਤਲਬ ਇਹੋ ਜਿਹੇ ਸਖਤ ਹੁਕਮ ਸੀਗੇ ਵੀ ਕਿਸੇ ਵੀ ਜੇ ਕਿਸੇ ਨੂੰ ਬੁਲਾਉਣਾ ਤਾਂ ਕਿਸੇ ਨੂੰ ਡਿਸਰਿਸਪੈਕਟ ਨਹੀਂ ਕਰਨਾ। ਐਂਡ ਲੇਡੀਜ਼ ਫੋਰਸ ਨਾਲ ਗਈ ਹੈ ਜੀ, ਬੜੇ ਸਤਿਕਾਰ ਨਾਲ, ਬਹੁਤ ਸਤਿਕਾਰ ਨਾਲ ਹਰੇਕ ਨੂੰ ਮਾਣ ਬਣਦਾ ਦਿੱਤਾ ਗਿਆ ਤੇ ਇੱਜ਼ਤ ਨਾਲ ਪੇਸ਼ ਆਏ।
ਹਾਂਜੀ, ਹਾਂਜੀ।
ਅਗਰ ਤੁਹਾਨੂੰ ਕਿਸੇ ਨੇ ਕਿਹਾ ਤਾਂ ਥੋੜਾ
ਝੰਡੇ ਡੰਡੇ ਹੱਥ 'ਚ ਰੱਖੋ।
ਚਲੋ, ਤੁਸੀਂ 10 ਮਿੰਟ ਲਾ ਲਓ ਭਾਜੀ।
ਕੋਈ ਨਾ, ਜੋ ਸੈਂਟਰ ਵੱਡੀ ਗੱਲ ਹੋ ਗਈ।
ਜ਼ਰੂਰ ਪਹੁੰਚਾਇਆ ਜੀ ਸੈਂਟਰ ਬਾਡੀ ਤੱਕ। ਸਾਨੂੰ ਵੀ ਭਾਜੀ ਡਿਊਟੀ ਕਰਨੀ ਹੈ, ਉਹ ਕਰਨੀ।
ਦੇਖੋ ਜੀ, ਪੰਜਾਬ ਸਰਕਾਰ ਸਾਨੂੰ 55 56 ਮੀਟਿੰਗਾਂ ਦੇ ਕੇ ਭੱਜ ਗਈ। ਪੰਜਾਬ ਸਰਕਾਰ 'ਚ ਇੰਨੀ ਸੰਜੀਦਾ ਹੋਵੇ।
ਭਾਜੀ, ਮੈਂ ਨੁਮਾਇੰਦਾ ਨਹੀਂ ਹੈਗਾ ਭਾਜੀ ਪੰਜਾਬ ਸਰਕਾਰ ਦਾ, ਪਲੀਜ਼।
ਨੁਮਾਇੰਦੇ ਦੇਖੋ ਜੀ
ਉਹਨਾਂ ਵੱਲੋਂ ਆਉਣਗੇ, ਉਹਨਾਂ ਵੱਲੋਂ ਨੁਮਾਇੰਦੇ ਆਉਣਗੇ ਤੁਹਾਡੇ ਨਾਲ ਗੱਲ ਕਰਨ, ਉਹਨਾਂ ਤੱਕ ਤੁਹਾਡੀ ਸੁਨੇਹਾ ਅਸੀਂ ਪਹੁੰਚਾਵਾਂਗੇ ਜੀ। ਤੁਸੀਂ ਪਲੀਜ਼ ਫਿਲਹਾਲ ਦੀ ਘੜੀ ਹੈ ਨਾ, ਥੋੜਾ ਇਹਨੂੰ ਸਥਗਿਤ ਕਰ ਦਿਓ।
ਤੁਸੀਂ 10 ਮਿੰਟ ਆਪਣੀ ਬੈਠ ਕੇ ਜਿਹੜਾ
ਜਨਾਬ, ਅਸੀਂ ਆਦਾ ਉੱਥੇ ਡਿਪੂ ਤੱਕ ਸੀਮਤ ਆ ਜੀ, ਬਾਹਰ ਕੋਈ ਸੀਮਤ ਨਹੀਂ।
ਬਠਿੰਡਾ ਨਾਲ ਗੱਲ ਕਰੋ, ਬਠਿੰਡਾ ਡਿਪੂ।
ਜਨਾਬ, ਬਠਿੰਡਾ ਸ਼ਾਹੀ ਧੱਕੇਸ਼ਾਹੀ ਕੀਤੀ ਗਈ ਆ, ਖੁੱਲ ਗਿਆ, ਕੋਈ ਨਹੀਂ। ਅਸੀਂ ਉੱਥੇ ਵਰਕਰਾਂ ਦੀ ਗਿਣਤੀ ਵਧਾ ਰਹੇ ਆ ਜੀ, ਉਹ ਵੀ ਬੰਦ ਕਰਾਵਾਂਗੇ।
ਭਾਜੀ ਤੁਸੀਂ ਦੇਖੋ,
ਧੱਕੇਸ਼ਾਹੀ ਮੈਨੇਜਮੈਂਟ ਕਰ ਰਹੀ ਹੈ, ਪ੍ਰਸ਼ਾਸਨ ਕਰ ਰਿਹਾ ਧੱਕੇਸ਼ਾਹੀ ਦਾ ਜਵਾਬ ਅਸੀਂ ਕਿਸਾਨ ਜਥੇਬੰਦੀਆਂ, ਸਟੂਡੈਂਟ ਜਥੇਬੰਦੀਆਂ ਨਾਲ ਸਾਡਾ ਰਾਬਤਾ ਹੈ। ਤੇ ਇਹ ਨਾ ਕਹਿਣ ਵੀ ਇਹ ਇਕੱਲੇ PRTC ਜਾਂ ਪਨ ਬੱਸ ਵਾਲੇ ਆ। ਸਾਡੇ ਕਿਸਾਨ ਬੀਕੂ ਜੀ ਦੇ ਜ਼ਿਲ੍ਹਾ ਪ੍ਰਧਾਨ ਨਾਲ ਗੱਲ ਹੋਈ ਹੈ, ਸਵੇਰੇ ਇੱਥੇ ਵੀ ਆਏ ਆ, ਉਹ ਵੀ ਵੱਡੀ ਗਿਣਤੀ 'ਚ ਪਹੁੰਚ ਰਹੇ ਆ। ਬਲਜਿੰਦਰਾ ਕਾਲਜ ਦੇ ਪ੍ਰਧਾਨ ਜੀ ਨਾਲ ਗੱਲ ਹੋਈ ਆ, ਉਹਨਾਂ ਦੀ ਕੁੜੀ ਆ ਜਿਹੜੀ ਪ੍ਰਧਾਨ, ਉਹਨਾਂ ਦੇ ਸੈਕਟਰੀ ਮੁੰਡੇ ਜਸਨੀਤ ਨਾਲ ਗੱਲ ਹੋਈ ਆ। ਬਲਜਿੰਦਰਾ ਕਾਲਜ ਦੇ ਵੀ ਸਾਥੀ ਵੱਡੀ ਗਿਣਤੀ 'ਚ ਇੱਥੇ ਪਹੁੰਚਣਗੇ, ਜਾਂ ਜਿਹੜੀਆਂ ਹੋਰ ਮਜ਼ਦੂਰ ਜਥੇਬੰਦੀਆਂ, ਉਹਨਾਂ ਨਾਲ ਵੀ ਸਾਡੀ ਗੱਲ ਹੋਈ ਆ। ਇਹ ਇਕੱਲਾ PRTC ਪਨ ਬੱਸ ਦਾ ਪ੍ਰੋਟੈਸਟ ਨਹੀਂ, ਆਮ ਜਨਤਾ ਦਾ ਪ੍ਰੋਟੈਸਟ ਹੈ।
ਭਾਜੀ
ਅਸੀਂ ਜੇ ਸਾਨੂੰ ਲੋੜ ਪਈ, ਅਸੀਂ ਆਦੇ ਘਰਾਂ 'ਚੋਂ ਸਾਡੇ ਪਿੰਡਾਂ ਦੇ ਵੀ ਬੰਦੇ ਲੈ ਕੇ ਆਵਾਂਗੇ। ਅਸੀਂ ਵੀ ਕਿਸਾਨਾਂ ਦੇ ਧੀਆਂ ਪੁੱਤ ਆਂ, ਸਾਡੇ ਵੀ ਘਰ ਦੇ ਆਉਣਗੇ। ਪਰ ਜੇ ਪ੍ਰਸ਼ਾਸਨ ਨੇ ਧੱਕੇਸ਼ਾਹੀ ਕੀਤੀ, ਸਿਰਫ ਇਹ ਬੱਸ ਸਟੈਂਡ ਦਾ ਫਿਲਹਾਲ ਇੰਨਾ ਕੁ ਦਾਇਰਾ ਬੰਦ ਆ, ਅਸੀਂ ਪ੍ਰੋਪਰ ਪੰਜਾਬ ਦੇ ਸ਼ਹਿਰ ਵੱਡੇ ਰੋਡ ਵੀ ਬੰਦ ਕਰਾਂਗੇ।
ਚਲੋ
ਅਸੀਂ ਸ਼ਾਂਤੀਪੂਰਵਕ ਬੈਠੇ ਆ, ਸਾਨੂੰ ਬੈਠੇ ਰਹਿਣ ਦਿਓ। ਸਾਡਾ ਕਾਨੂੰਨ ਦੇ ਅਧਿਕਾਰ ਆ ਵੀ ਅਧਿਕਾਰ ਦਿੱਤਾ, ਅਸੀਂ ਪ੍ਰੋਟੈਸਟ ਕਰੀਏ। ਜੇ ਤੁਸੀਂ ਪ੍ਰੋਟੈਸਟ ਨਹੀਂ ਕਰਨ ਦੇਣਾ ਚਾਹੁੰਦੇ, ਉਹ ਤੁਹਾਡੀ ਮਰਜ਼ੀ ਆ।
ਬਿਲਕੁਲ ਕਰ ਸਕਦੇ ਹੋ ਜੀ, ਬਿਲਕੁਲ। ਤੁਸੀਂ ਪ੍ਰੋਟੈਸਟ ਕਰੋ ਭਾਜੀ, ਰੋਡ ਤੇ ਨਹੀਂ ਜੀ, ਥੋੜਾ ਸਾਈਡ ਦੇ ਦਿਓ, ਇੱਥੇ ਨਾ ਰੋਡ ਨਾ ਜਾਮ ਕਰੋ ਪਲੀਜ਼।
ਚਲੋ ਅਸੀਂ ਆ ਬੱਸ ਥੋੜੀ ਜਿਹੀ ਸਾਈਡ ਕਰਾ ਦਿੰਦੇ ਜੀ ਜਨਾਬ।
ਐਂਡ ਜਿਹੜੀ ਬੇਨਤੀ ਤੁਹਾਨੂੰ ਕੀਤੀ ਹੈ ਜੀ, ਜਿਹੜੀ
ਅਸੀਂ
ਬੇਨਤੀ ਤੁਹਾਨੂੰ ਕੀਤੀ ਹੈ, ਅਸੀਂ ਉਹੀ ਉਹਨਾਂ ਨੂੰ ਕਰ ਲਾਂਗੇ, ਕਿਸਾਨ ਜਥੇਬੰਦੀਆਂ ਨੂੰ।
ਇੱਕ ਗੱਲ ਸੁਣੋ,
ਹਾਂਜੀ
ਉਹ ਜਨਾਬ ਮੈਨੂੰ ਵਰਕਰ
ਇੱਕ ਰੋਡ ਨਾ ਕਰੋ, ਤੁਸੀਂ ਕਰੋ ਪ੍ਰੋਟੈਸਟ ਕਰੋ।
ਨਹੀਂ ਜਨਾਬ, ਦੇਖੋ ਜੀ, ਸਾਡੇ ਜਦੋਂ ਤੱਕ ਆਗੂ ਨਹੀਂ ਛੱਡਦੇ ਜੀ, ਸਾਡਾ ਕਲੀਅਰ ਸਾਡੇ ਆਗੂ ਛੱਡ ਦੋ। ਆਗੂ ਸਾਡੇ ਜਦੋਂ ਇੱਥੇ ਆ ਗਏ, ਮੈਂ ਵਾਅਦਾ ਕਰਦਾ ਮੈਂ ਫਰੀਦਕੋਟ ਬੱਸ ਸਟੈਂਡ ਦਾ ਗੇਟ ਖੁਲਾ ਦੂੰਗਾ।
ਭਾਜੀ ਉਹ ਪੰਜਾਬ ਲੈਵਲ ਤੇ ਹੈ ਜੀ।
ਨਹੀਂ ਉਹ ਜਨਾਬ, ਇਹਨੂੰ ਵਰਕਰ ਨਹੀਂ ਕਹਿੰਦੇ, ਵਰਕਰਾਂ ਦਾ ਮੈਸੇਜ ਆ ਵਰਕਰ।
ਆਓ ਇੱਧਰ ਆ ਖੜੇ, ਇੱਧਰ ਖੜੇ ਆਓ, ਇੱਧਰ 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 ਆਓ ਇੱਧਰ।
ਦੋ ਜਣੇ ਆਉਂਦੇ ਨਾ ਐਸਪੀ ਸਾਹਿਬ ਨਾਲ ਗੱਲ ਤਾਂ ਕਰੋ।
ਵਰਕਰਾਂ ਨੇ
ਭਰਾ ਮੇਰੇ ਥੱਲੇ ਬਾਈ ਸਾਰੇ, ਥੱਲੇ ਬਾਈ, ਥੱਲੇ ਬੈਠੋ ਸਾਰੇ ਯਾਰ, ਥੱਲੇ ਬਾਈ, ਬਾਈ ਜੀ ਸਾਰੇ ਥੱਲੇ ਬਾਈ, ਵੀਰੇ ਸਾਰੇ ਥੱਲੇ ਬਾਈਓ, ਵੀਰੇ ਬੇਨਤੀ ਆ ਸਾਰੇ ਥੱਲੇ ਬਾਈ ਭਰਾ।
ਐਨੂੰ ਤੁਸੀਂ ਪਰਾਂ।